ਜਿਵੇਂ ਘਰ ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਮਹਿਲਾਵਾਂ ਕਹਿ ਲਓ, ਕਿ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ ਜੇ ਵਿਹੜੇ 'ਚ ਬੂਟਾ ਲੱਗਿਆ ਹੋਇਆ ਵੀ ਇਹਦੇ ਪੱਤੇ ਝੜਨਗੇ, ਸਾਨੂੰ ਸਾਫ਼ ਕਰਨਾ ਪਊ।
ਮੈਂ ਉਹਨਾਂ ਨੂੰ ਬਲਵਿੰਦਰ ਝਾੜੂ ਮਾਰਨਾ ਔਖਾ ਬੁੜੀਆਂ ਨੂੰ। ਬੁੜੀਆਂ ਨੂੰ ਐਂ ਲੱਗਦਾ ਜੇ ਕੋਈ ਨਿੰਮ, ਕੋਈ ਡੇਕ ਵਿਹੜੇ 'ਚ ਲੱਗੀ ਆ ਤਾਂ ਜਦੋਂ ਕੋਈ ਪੱਤਝੜ ਆਉਂਦੀ ਆ ਤਾਂ ਮਾੜਾ ਜਿਹਾ ਵੀ ਮੀਂਹ ਪੈਂਦਾ ਤੇ ਜਾਂ ਮੰਨ ਕੇ ਚੱਲੋ ਵੀ ਕੋਈ ਖੁਸ਼ਕ ਜਿਹਾ ਮੌਸਮ ਆਉਂਦਾ ਤੇ ਵਿਹੜਾ ਸਾਰਾ ਪੱਤਿਆਂ ਨਾਲ ਭਰ ਜਾਂਦਾ। ਬੁੜੀਆਂ ਤਾਂ ਮਿੰਟ ਮਾਰਦੀਆਂ, ਕਹਿੰਦੀ ਵੀ ਤੂੰ ਆਰੀ ਫੜ ਕੇ ਲਿਆ, ਮਿੰਟੋ ਮਿੰਟ ਹੀ ਵੱਢ ਦੇ।
ਉਹ ਕਹਿੰਦੇ ਸਾਡੇ ਕੋਲ ਆਉਂਦੇ ਸੀ ਕੁਛ ਅਮਲੀ ਟਾਈਪ ਦੇ ਬੰਦੇ, ਉਹਨਾਂ ਨੇ 7-8 ਆਧਾਰ ਕਾਰਡ ਪਿੰਡੋਂ ਫੜ ਲਿਆਉਣੇ ਵੀ ਬੂਟੇ ਲਾਉਣੇ ਨੇ ਅਸੀਂ, ਅਤੇ ਸਾਤੋਂ ਬੂਟੇ ਲੈ ਜਾਣੇ, ਗਾਹਾਂ ਕਿਸੇ ਪ੍ਰਾਈਵੇਟ ਨਰਸਰੀ ਵਾਲੇ ਨੂੰ ਘੱਟ ਰੇਟ 'ਚ ਵੇਚ ਦੇਣੇ।
ਹੂੰ ਹੂੰ ਐਂ ਤਾਂ ਮਾੜੇ ਬੰਦੇ ਬਲਵਿੰਦਰ, ਮਾੜੇ ਬੰਦੇ ਤਾਂ ਐਂ ਹੁੰਦੇ ਹੁੰਦੇ।
ਅਤੇ ਉਹਨਾਂ ਨੇ ਆਹ ਸਕੀਮ ਬੰਦ ਕਰਾ ਤੀ ਇਸੇ ਚੱਕਰ 'ਚ।
ਜਦੋਂ ਵੱਡੇ ਰੋਡ ਕੱਢੇ ਨਾ ਤੇ ਹਜ਼ਾਰਾਂ ਹੀ ਦਰਖਤ ਵੱਢਣੇ ਪੈ ਗਏ।
ਜੀ। ਆਹ ਹੁਣ ਸਰਹੰਦ ਪਟਿਆਲੇ ਵਾਲੇ ਰੋਡ 'ਤੇ ਵੀ ਇਹੀ ਕੰਮ ਚੱਲ ਰਿਹਾ ਅਤੇ ਲੱਗਣੇ ਕਾਗਜ਼ਾਂ 'ਚ ਲਾ ਦਿੰਦੇ ਨੇ ਜਾਂ ਦੇਖੋ ਅਸੀਂ ਜਿੰਨੇ ਵੱਢੇ ਉਨੇ ਹੀ ਲਾਤੇ।
ਚੱਲ ਰਿਹਾ। ਤੁਸੀਂ ਖੇਤ ਵੱਲ ਨੂੰ ਚੱਕਰ ਮਾਰ ਲਓ। ਪਹਿਲਾਂ ਐਂ ਹੁੰਦਾ ਸੀਗਾ ਵੀ ਜਦੋਂ ਝੋਨਾ ਲਾਉਣਾ ਜਾਂ ਕਣਕਾਂ ਦਾ ਦੌਰ ਆਉਂਦਾ ਸੀ ਤੇ ਪਤਾ ਲੱਗਦਾ ਸੀ ਵੀ ਕਿਹੜੇ ਮੋਟਰ ਤੇ ਕਿੰਨੇ ਬੂਟੇ ਲੱਗੇ ਆ। ਬਲਵਿੰਦਰ, ਦੂਰ ਤੱਕ ਨਿਗਾਹ ਮਾਰ ਲਾ, 100-100 ਕਿੱਲੇ ਤੇ ਇੱਕ ਵੀ ਬੂਟਾ ਨਹੀਂ ਹੈ।
ਛਾਂ ਪੈਂਦੀ ਆ, ਝਾੜ ਘੱਟ ਹੋਊਗਾ, 5 ਕਿੱਲੋ ਘੱਟ ਜੂ, 10 ਕਿੱਲੋ ਘੱਟ ਜੂ, ਵੱਧੋ ਵੱਧ ਕੁਆਂਟਲ ਘੱਟ ਜੂ।
ਹੂੰ ਹੂੰ
ਜਿੱਥੇ ਤੁਸੀਂ 20-30 ਕਿੱਲੇ ਦੀ ਜਾਂ ਫਿਰ ਲਾ ਲਓ 5-7 ਕਿੱਲੇ ਦੀ ਫਸਲ ਨਾਲ ਨਹੀਂ ਰੱਜੇ, ਉੱਥੇ 5 ਕਿੱਲੋ, 7 ਕਿੱਲੋ ਜਾਂ ਇੱਕ ਕੁਆਂਟਲ 'ਚ ਕੀ ਤੁਸੀਂ ਤੀਰ ਮਾਰ ਲਓਗੇ? ਅਤੇ ਬੂਟੇ ਲੈਣ ਦਾ ਸਭ ਤੋਂ ਸਹੀ ਸਮਾਂ ਹੈ, ਕਿਉਂਕਿ ਜੇ ਆਪਾਂ ਅਵੇਸਲੇ ਵੀ ਹੋਈਏ, ਆਪਾਂ ਪਾਣੀ ਵੀ ਨਾ ਦੇਈਏ ਤਾਂ ਪਾਣੀ ਵੀ ਦਰੱਖਤਾਂ ਨੂੰ ਮਿਲੀ ਜਾਣਾ।
ਬਿਲਕੁਲ। ਆਹ ਸਾਉਣ ਭਾਦੋਂ 'ਚ ਤਾਂ ਮੀਂਹ ਪਈ ਜਾਣਗੇ ਤੇ ਆਪੇ ਪਲ ਜਾਂਦਾ ਬੂਟਾ।
ਹਾਂ, ਤਾਂ ਪੰਜਾਬ ਦੇ ਵਿੱਚ monsoon ਦੀ ਸ਼ੁਰੂਆਤ ਆ ਜਿਹੜੀ ਉਹ ਹੋ ਚੁੱਕੀ ਹੈ। ਪਿਛਲੇ ਦਿਨਾਂ ਵਿੱਚ ਪੰਜਾਬ ਨੇ ਗਰਮੀ ਦੀ ਵੱਡੀ ਲਹਿਰ ਦਾ ਸਾਹਮਣਾ ਕੀਤਾ ਹੈ ਅਤੇ ਹੁਣ ਹੜ੍ਹਾਂ ਦਾ ਖਤਰਾ ਹੈ ਜਿਹੜਾ ਉਹ ਸਤਾ ਰਿਹਾ ਹੈ। ਲੇਕਿਨ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਇੱਕੋ ਹੱਲ ਹੈ, ਉਹ ਹੈ ਰੁੱਖ ਲਗਾਉਣਾ। ਅਤੇ ਬਰਸਾਤ ਦਾ ਮੌਸਮ ਆ ਜਿਹੜਾ ਉਹ ਰੁੱਖ ਲਗਾਉਣ ਨੂੰ ਲੈ ਕੇ ਸਭ ਤੋਂ ਢੁਕਵਾਂ ਮੌਸਮ ਆ। ਤਾਂ ਮੇਰੇ ਨਾਲ ਅੱਜ ਇਸ ਮਸਲੇ 'ਤੇ ਗੱਲਬਾਤ ਕਰਨ ਲਈ ਮੌਜੂਦ ਨੇ ਮੇਰੇ ਸਹਿਯੋਗੀ ਜਸਪ੍ਰੀਤ। ਤਾਂ ਜਸਪ੍ਰੀਤ, ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਰੁੱਖ ਲਾਉਣ ਦਾ ਰੁਝਾਨ ਆ ਜਿਹੜਾ ਉਹ ਕਾਫੀ ਜ਼ਿਆਦਾ ਵੱਧ ਗਿਆ ਏ? ਪਹਿਲਾਂ ਜਿੰਨਾ ਇਹ ਹੁੰਦਾ ਸੀ ਉਸ ਦੇ ਮੁਕਾਬਲੇ ਕਾਫੀ ਜ਼ਿਆਦਾ ਲਹਿਰ ਆ ਜਿਹੜੀ ਉਹ ਵਾਤਾਵਰਨ ਪ੍ਰਤੀ ਦਿਖ ਰਹੀ ਹੈ।
ਬਲਵਿੰਦਰ, ਜਿਵੇਂ ਕਹਿੰਦੇ ਹੁੰਦੇ ਨਾ ਵੀ ਮੱਛੀ ਹੈ ਜਿਹੜੀ ਪੱਥਰ ਚੱਟ ਕੇ ਮੁੜੀ ਆ।
ਜੀ।
ਲੋਕਾਂ ਨੇ ਇਹ ਦੇਖਿਆ ਸੀ ਪਹਿਲਾਂ ਕਿ ਪੁਰਾਣੇ, ਅੱਜ ਤੋਂ 20 ਸਾਲ ਪਹਿਲਾਂ ਦੇਖ ਲਈਏ ਨਾ, ਤਾਂ ਲੋਕਾਂ ਨੇ ਕੋਠੀਆਂ ਦਾ ਰੁਝਾਨ ਵਧਾਇਆ ਵੀ ਪੁਰਾਣੇ ਘਰ ਢਾਹ ਕੇ ਵਿਹੜੇ ਪੱਕੇ ਕਰਤੇ, ਕੋਠੀਆਂ ਉਸਾਰ ਲਈਆਂ।
ਜੀ।
ਫਿਰ ਕੀ ਕਰਦੇ ਸੀ ਵੀ ਜਿਹੜਾ ਬਾਪੂ ਨੇ ਜਾਂ ਪਿਓ ਨੇ ਬੂਟਾ ਲਾਇਆ ਸੀ ਤੇ ਅੱਜ ਜਦੋਂ ਉਹ ਰੁੱਖ ਬਣ ਗਿਆ ਤੇ ਜਿਹਦੀ ਛਾਂ ਦੁਪਹਿਰਾ ਕਟਾਉਂਦੀ ਸੀ, ਮਿੰਟੋ ਮਿੰਟੀ ਵੱਢ ਕੇ ਤੇ ਸਾਈਡ 'ਤੇ ਰੱਖਤਾ।
ਬਈ ਇੱਕ ਚੀਜ਼ ਹੋਰ ਵੀ ਆ ਨਾ, ਮੈਂ ਕਈ ਥਾਵਾਂ 'ਤੇ ਸੁਣਿਆ ਇਹ, ਜਿਵੇਂ ਘਰ ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਮਹਿਲਾਵਾਂ ਕਹਿ ਲਓ, ਕਿ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ ਜੇ ਵਿਹੜੇ 'ਚ ਬੂਟਾ ਲੱਗਿਆ ਹੋਇਆ ਵੀ ਇਹਦੇ ਪੱਤੇ ਝੜਨਗੇ, ਸਾਨੂੰ ਸਾਫ਼ ਕਰਨਾ ਪਊ।
ਮੈਂ ਉਹਨਾਂ ਨੂੰ ਬਲਵਿੰਦਰ ਝਾੜੂ ਮਾਰਨਾ ਔਖਾ ਬੁੜੀਆਂ ਨੂੰ। ਬੁੜੀਆਂ ਨੂੰ ਐਂ ਲੱਗਦਾ ਜੇ ਕੋਈ ਕੋਈ ਨਿੰਮ ਕੋਈ ਡੇਕ ਵਿਹੜੇ 'ਚ ਲੱਗੀ ਆ ਤਾਂ ਜਦੋਂ ਕੋਈ ਪੱਤਝੜ ਆਉਂਦੀ ਆ ਤਾਂ ਮਾੜਾ ਜਿਹਾ ਵੀ ਮੀਂਹ ਪੈਂਦਾ ਅਤੇ ਜਾਂ ਮੰਨ ਕੇ ਚੱਲੋ ਵੀ ਕੋਈ ਖੁਸ਼ਕ ਜਿਹਾ ਮੌਸਮ ਆਉਂਦਾ ਅਤੇ ਵਿਹੜਾ ਸਾਰਾ ਪੱਤਿਆਂ ਨਾਲ ਭਰ ਜਾਂਦਾ। ਬੁੜੀਆਂ ਤਾਂ ਮਿੰਟ ਮਾਰਦੀਆਂ, ਕਹਿੰਦੀ ਵੀ ਤੂੰ ਆਰੀ ਫੜ ਕੇ ਲਿਆ, ਮਿੰਟੋ ਮਿੰਟ ਹੀ ਵੱਢ ਦੇ। ਪਰ ਇਹ ਆ ਵੀ ਆਪਾਂ ਸਾਰੀਆਂ ਨੂੰ ਬੀਬੀਆਂ ਨੂੰ ਇੱਕ ਰੱਸੇ ਨਹੀਂ ਬੰਨ੍ਹ ਸਕਦੇ।
ਕਹਿ ਨਹੀਂ ਸਕਦੇ
ਬਹੁਤ ਸਾਰੀਆਂ ਬੀਬੀਆਂ ਨੇ ਜਿਨ੍ਹਾਂ ਨੇ ਮੁਹਿੰਮ ਹੀ ਸ਼ੁਰੂ ਕੀਤੀ ਰੁੱਖ ਲਾਉਣ ਦੀ।
ਜੀ।
ਪਰ ਹੁਣ ਫੇਰ ਜਿਵੇਂ ਕਹਿ ਦਿੰਦੇ ਆ ਵੀ ਲੋਕਾਂ 'ਚ ਉਤਸ਼ਾਹ ਵਧਿਆ ਬੂਟੇ ਲਾਉਣ ਦਾ, ਦਰੱਖਤ ਲਾਉਣ ਦਾ। ਉਹਨਾਂ ਨੂੰ ਲੱਗਦਾ ਕਿ ਇੱਕ ਹੋਰ ਵੱਡੀ ਗੱਲ ਆ, ਵਣ ਵਿਭਾਗ ਨੇ ਬਹੁਤ ਸਹੂਲਤਾਂ ਦੇਣ ਲੱਗ ਗਏ ਉਹਨਾਂ ਨੇ।
ਜੀ। ਉਹ ਵਣ ਵਿਭਾਗ ਦੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੈਂ ਪਿੱਛੇ ਜਿਹੇ ਬੂਟੇ ਲੈ ਕੇ ਆਇਆ, ਚਲੋ ਸਸਤੇ ਬੂਟੇ ਮਿਲਦੇ ਨੇ।
ਹੂੰ
ਇੱਕ ਸਕੀਮ ਨਹੀਂ ਸੀ ਚੱਲੀ ਵੀ ਆਧਾਰ ਕਾਰਡ 'ਤੇ 15 ਬੂਟੇ ਮਿਲਦੇ ਨੇ।
ਹੂੰ
ਉਹ ਕਹਿੰਦੇ ਸਾਡੇ ਕੋਲ ਆਉਂਦੇ ਸੀ ਕੁਛ ਅਮਲੀ ਟਾਈਪ ਦੇ ਬੰਦੇ, ਉਹਨਾਂ ਨੇ 7-8 ਆਧਾਰ ਕਾਰਡ ਪਿੰਡੋਂ ਫੜ ਲਿਆਉਣੇ ਜੀ, ਬੂਟੇ ਲਾਉਣੇ ਨੇ ਅਸੀਂ, ਅਤੇ ਸਾਤੋਂ ਬੂਟੇ ਲੈ ਜਾਣੇ, ਗਾਹਾਂ ਕਿਸੇ ਪ੍ਰਾਈਵੇਟ ਨਰਸਰੀ ਵਾਲੇ ਨੂੰ ਘੱਟ ਰੇਟ 'ਚ ਵੇਚ ਦੇਣੇ।
ਹੂੰ ਹੂੰ ਐਂ ਤਾਂ ਮਾੜੇ ਬੰਦੇ ਬਲਵਿੰਦਰ, ਮਾੜੇ ਬੰਦੇ ਤਾਂ ਐਂ ਹੁੰਦੇ ਹੁੰਦੇ
ਅਤੇ ਉਹਨਾਂ ਨੇ ਆਹ ਸਕੀਮ ਬੰਦ ਕਰਾ ਤੀ ਇਸੇ ਚੱਕਰ 'ਚ।
ਹੁੰਦੇ ਨੇ ਮਾੜੇ ਬੰਦੇ, ਪਰ ਕਮੀ ਉਦੋਂ ਮਹਿਸੂਸ ਹੁੰਦੀ ਆ ਜਦੋਂ ਬੰਦੇ ਨੂੰ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ।
ਜੀ।
ਜਦੋਂ ਕਿਤੇ ਵਗਦੇ ਰੋਡ ਦੇ ਉੱਤੇ ਪਾਣੀ ਪੀਣ ਨੂੰ ਨਹੀਂ ਮਿਲਦਾ, ਜਾਂ ਜਦੋਂ ਸਫ਼ਰ ਕਰਦੇ ਦੋ ਪਹੀਆ ਵਾਹਨ ਵਾਲੇ ਜਦੋਂ ਸਫ਼ਰ ਕਰਦੇ ਅਤੇ ਐਂ ਲੱਗਦਾ ਯਾਰ ਢੂਹੀ ਦੁਖਣ ਲੱਗ ਗਈ ਅਤੇ ਕਿਤੇ ਰੁਕਣਾ, ਅਤੇ 20 ਕਿਲੋਮੀਟਰ ਤੱਕ ਜਦੋਂ ਤੁਹਾਨੂੰ ਕੋਈ ਰੁੱਖ ਨਹੀਂ ਨਾ ਮਿਲਦਾ, ਕਿਉਂਕਿ ਕਿਸੇ ਦੀ ਗਲਤੀ ਹੈ ਚਾਹੇ ਨਹੀਂ, ਪਰ ਜਦੋਂ ਵੱਡੇ ਰੋਡ ਕੱਢੇ ਨਾ ਅਤੇ ਹਜ਼ਾਰਾਂ ਹੀ ਦਰੱਖਤ ਵੱਢਣੇ ਪੈ ਗਏ।
ਛਾਂ 'ਚ ਬਹਿ ਜਾਈਏ ਜੀ। ਆਹ ਹੁਣ ਸਰਹੰਦ ਪਟਿਆਲੇ ਵਾਲੇ ਰੋਡ 'ਤੇ ਵੀ ਇਹੀ ਕੰਮ ਚੱਲ ਰਿਹਾ ਅਤੇ ਲੱਗਣੇ ਕਾਗਜ਼ਾਂ 'ਚ ਲਾ ਦਿੰਦੇ ਨੇ ਜਾਂ ਦੇਖੋ ਅਸੀਂ ਜਿੰਨੇ ਵੱਢੇ ਉਨੇ ਹੀ ਲਾਤੇ, ਪਰ ਉਹਨਾਂ 'ਚੋਂ ਕਿੰਨੇ ਕੁ ਹੁੰਦੇ ਨੇ ਇਹ ਸਾਰਿਆਂ ਨੂੰ ਪਤਾ ਹੀ ਆ।
ਚੱਲ ਰਿਹਾ। ਹੂੰ
ਅਤੇ ਇੱਕ ਚੀਜ਼ ਹੋਰ ਹੈ ਕਿ ਜਿਵੇਂ ਤੁਸੀਂ ਕਿਹਾ ਏ ਵੀ ਰੁਝਾਨ ਆ ਜਿਹੜਾ ਉਹ ਚੱਲਦਾ ਏ, ਤਾਂ ਪਹਿਲਾਂ ਜਿਵੇਂ ਸਮਾਂ ਸੀ, ਜਿਵੇਂ ਆਪਾਂ ਕਹਿ ਲਈਏ ਆਜ਼ਾਦੀ ਤੋਂ ਕੁਛ ਸਾਲ ਬਾਅਦ ਦਾ ਸਮਾਂ ਸੀ, ਉਦੋਂ ਸਾਧਨ ਨਹੀਂ ਸੀ ਹੁੰਦੇ।
ਹੂੰ
ਉਦੋਂ ਲੋਕ ਸੀ ਕੋਈ ਆਪਣੇ ਸਹੁਰੇ ਜਾ ਰਿਹਾ, ਕੋਈ ਆਪਣੀ ਕੁੜੀ ਕੋਲ ਜਾ ਰਿਹਾ, ਲੋਕ ਪੈਦਲ ਜਾਂਦੇ ਸੀ, ਸਾਈਕਲ ਵੀ ਨਹੀਂ ਸੀ ਹੁੰਦੇ।
ਹੂੰ ਬਿਲਕੁਲ।
ਅਤੇ ਉਦੋਂ ਰਾਹ 'ਚ ਜਾਂਦੇ ਜਾਂਦੇ ਥੱਕ ਜਾਂਦੇ, ਕਿਸੇ ਦਰੱਖਤ ਥੱਲੇ ਬਹਿ ਜਾਣਾ, ਰਾਹ ਦੇ ਵਿੱਚ ਖੂਹ ਲੱਗੇ ਹੁੰਦੇ ਸੀ, ਖੂਹ ਤੋਂ ਪਾਣੀ ਪੀਣਾ।
ਹੂੰ
ਉਹ ਤੋਂ ਬਾਅਦ ਸਮਾਂ ਚੇਂਜ ਆਈ ਗਿਆ, ਸਾਧਨ ਆ ਗਏ। ਤਾਂ ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਪਿੰਡਾਂ ਦੇ ਵਿੱਚ ਨਲਕੇ ਹੁੰਦੇ ਸੀ, ਪੰਚਾਇਤੀ ਨਲਕੇ, ਵੀ ਇੱਕ ਪਿੰਡ ਦੀ ਐਂਟਰੀ 'ਤੇ, ਇੱਕ ਪਿੰਡ ਦੇ ਐਗਜ਼ਿਟ 'ਤੇ, ਹੈ ਨਾ।
ਹੂੰ ਸਾਂਝੀ ਸਾਂਝੀ, ਹਾਂ।
ਵੱਡੇ ਪਿੰਡ 'ਚ ਵੱਧ ਨਲਕੇ ਹੁੰਦੇ ਸੀ, ਕੋਈ ਧਾਰਮਿਕ ਜਗ੍ਹਾ ਏ ਉੱਥੇ ਨਲਕੇ ਲੱਗੇ ਹੁੰਦੇ ਸੀ, ਤਾਂ ਰਾਹ ਜਾਂਦੇ ਲੋਕ ਉਹ ਨਲਕਿਆਂ ਤੋਂ ਪਾਣੀ ਪੀ ਲੈਂਦੇ ਸੀ।
ਹੂੰ
ਲੇਕਿਨ ਹੁਣ ਉਹ ਨਲਕੇ ਕਈ ਥਾਵਾਂ 'ਤੇ ਪੱਟ ਦਿੱਤੇ ਨੇ, ਕਈ ਥਾਵਾਂ 'ਤੇ ਹੈਗੇ ਨੇ ਤਾਂ ਉਹ ਚੱਲਦੇ ਨਹੀਂ ਹੈਗੇ।
ਬਿਲਕੁਲ।
ਇਹ ਚੀਜ਼ ਵੀ ਹੈਗੀ ਆ।
ਜਦੋਂ ਜਦੋਂ ਛੋਟੇ ਹੁੰਦੇ, ਜਦੋਂ ਨਾਨਕੇ ਪਿੰਡ ਵੱਲ ਨੂੰ ਜਾਣਾ ਨਾ, ਜੈਤੋ ਬਠਿੰਡੇ ਵੱਲ ਨੂੰ ਬਲਵਿੰਦਰ, ਅਤੇ ਜਦੋਂ ਪਿੰਡ 'ਚ ਵੜਨਾ ਅਤੇ ਪਿੰਡ ਦੀ ਜੂਹ 'ਤੇ ਬਹੁਤ ਸੋਹਣਾ ਬੋਹੜ ਜਾਂ ਪਿੱਪਲ ਲੱਗਿਆ ਹੋਣਾ, ਉਹਦੇ ਥੱਲੇ ਨਲਕਾ ਲੱਗਿਆ ਹੋਣਾ ਅਤੇ ਇੰਨਾ ਠੰਡਾ ਪਾਣੀ ਉਸ ਚੀਜ਼ ਦਾ ਐਂ ਲੱਗਦਾ ਜਿਵੇਂ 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 ਫਰਿੱਜ ਵਾਲਾ ਪਾਣੀ ਪੀ ਲਿਆ ਹੁੰਦਾ।
ਜੀ। ਜੀ।
ਪਰ ਜਦੋਂ ਹੁਣ ਆਪਾਂ ਜਾਂਦੇ ਹਾਂ, ਵੜਦੇ ਸਾਰ ਹੀ ਹੁਣ ਤਾਂ ਲੋਕਾਂ ਨੇ ਪਿੰਡਾਂ ਦੇ ਗੇਟ ਬਣਾ ਲਏ ਆ। ਜਿੱਥੇ ਨਲਕਾ ਲੱਗਣਾ ਸੀਗਾ ਉੱਥੇ ਗੇਟ ਬਣੇ ਆ ਪਿੰਡਾਂ ਦੇ, ਵੀ ਸਾਡੇ ਪਿੰਡ ਨੂੰ ਜੀ ਆਇਆਂ ਨੂੰ ਲਿਖਿਆ ਹੋਇਆ ਉਹਦੇ 'ਤੇ। ਪਰ ਜਦੋਂ ਆਪਾਂ ਗੱਲ ਕਰ ਲਈਏ ਨਾ ਵੀ ਰੁੱਖ ਲਾਉਣ ਦੀ ਆਪਾਂ ਗੱਲ ਕਰਦੇ, ਮਸਲਾ ਇਹ ਆ ਵੀ ਜਦੋਂ ਆਪਾਂ ਬੂਟੇ ਲਾਉਂਦੇ ਨਹੀਂ, ਜਿੰਨੇ ਲਾਏ ਆ ਤਿੱਗਣੇ ਪੱਟਤੇ।
ਜੀ।
ਤੁਸੀਂ ਖੇਤ ਵੱਲ ਨੂੰ ਚੱਕਰ ਮਾਰ ਲਓ। ਪਹਿਲਾਂ ਐਂ ਹੁੰਦਾ ਸੀਗਾ ਵੀ ਜਦੋਂ ਝੋਨਾ ਲਾਉਣਾ ਜਾਂ ਕਣਕਾਂ ਦਾ ਦੌਰ ਆਉਂਦਾ ਸੀ ਅਤੇ ਪਤਾ ਲੱਗਦਾ ਸੀ ਵੀ ਕਿਹੜੇ ਮੋਟਰ 'ਤੇ ਕਿੰਨੇ ਬੂਟੇ ਲੱਗੇ ਆ। ਬਲਵਿੰਦਰ, ਦੂਰ ਤੱਕ ਨਿਗਾਹ ਮਾਰ ਲਾ, 100-100 ਕਿੱਲੇ 'ਤੇ ਇੱਕ ਵੀ ਬੂਟਾ ਨਹੀਂ ਹੈ। ਮੋਟਰਾਂ ਜ਼ਰੂਰ ਜ਼ਿਮੀਂਦਾਰਾਂ ਨੇ ਸੋਹਣੀਆਂ ਬਣਾ ਲਈਆਂ, ਸੋਹਣੇ ਸੋਹਣੇ ਰੰਗ ਰੋਗਨ ਕਰ ਲਏ, ਪਰ ਉਸ ਮੋਟਰ ਦੇ ਉੱਤੇ ਕਿਸੇ ਬਰੋਟੇ ਦੀ ਛਾਂ ਹੈ ਨਹੀਂ ਗੀ।
ਜੀ। ਜੀ। ਇੱਕ ਚੀਜ਼ ਹੋਰ ਆ ਨਾ ਕਿ ਕਈ ਲੋਕਾਂ ਦੇ ਮਨ 'ਚ ਹੀ ਹੁੰਦਾ ਜੀ ਛਾਂ ਪੈਂਦੀ ਆ, ਝਾੜ ਘੱਟ ਹੋਊਗਾ, 5 ਕਿੱਲੋ ਘੱਟ ਜੂ, 10 ਕਿੱਲੋ ਘੱਟ ਜੂ, ਵੱਧੋ ਵੱਧ ਕੁਆਂਟਲ ਘੱਟ ਜੂ।
ਹੂੰ ਹੂੰ
ਜਿੱਥੇ ਤੁਸੀਂ 20-30 ਕਿੱਲੇ ਦੀ ਜਾਂ ਫਿਰ ਲਾ ਲਓ 5-7 ਕਿੱਲੇ ਦੀ ਫਸਲ ਨਾਲ ਨਹੀਂ ਰੱਜੇ, ਉੱਥੇ 5 ਕਿੱਲੋ, 7 ਕਿੱਲੋ ਜਾਂ 1 ਕੁਆਂਟਲ 'ਚ ਕੀ ਤੁਸੀਂ ਤੀਰ ਮਾਰ ਲਓਗੇ? ਇਹ ਵੀ ਗੱਲ ਤਾਂ ਹੈਗੀ ਆ ਨਾ।
ਹੂੰ
ਅਤੇ ਇੱਕ ਚੀਜ਼ ਹੋਰ ਆ, ਹੁਣ ਆਹ ਵਣ ਵਿਭਾਗ ਵਾਲੇ ਬੂਟੇ ਲਾ ਰਹੇ ਨੇ ਪਿੰਡਾਂ 'ਚ, ਸਾਡੇ ਪਿੰਡ ਵੀ ਬਹੁਤ ਲੱਗੇ ਨੇ ਨਾ ਸੜਕ ਦੇ ਦੋਨੇ ਹੀ ਪਾਸੇ, ਅਤੇ ਬਹੁਤ ਸਾਰੇ ਲੋਕ ਨੇ ਉਹਨਾਂ ਨੇ ਨਾ ਖੇਤ ਨੇ, ਸੜਕ ਵੱਢੀ ਹੋਈ ਆ ਅਤੇ ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਲਾਉਣੇ ਨੇ, ਉਹਨਾਂ ਨੇ ਬੂਟੇ ਲਾਏ ਨੇ ਖੇਤ 'ਚ।
ਹੂੰ।
ਅਸਲ 'ਚ ਹੈਗੀ ਤਾਂ ਉਹ ਸੜਕ ਦੀ ਜਗ੍ਹਾ ਹੈ, ਲੇਕਿਨ ਤੁਹਾਨੂੰ ਪਤਾ ਵੀ ਅਗਲੇ ਨੂੰ ਹੁੰਦਾ ਵੀ 5-7 ਕਿੱਲੋ ਦਾਣੇ ਵੱਧ ਨਿਕਲ ਆਉਣਗੇ, ਕੀ ਕੀ ਪਤਾ ਕੋਈ ਕੋਠੀ ਕੂਠੀ ਪਾ ਲੈਣ ਇੰਨੇ 'ਚ।
ਖੇਤ 'ਚ ਬਿਲਕੁਲ। ਛਾਂਗ ਲੈਂਦੇ ਨਾਲ ਨਾਲ। ਹੂੰ,
ਅਤੇ ਉਹੀ ਹਿਸਾਬ ਨਾਲ ਉਹਨਾਂ ਨੇ ਦੇਖਣਾ ਤਵੀਆਂ ਨਾਲ ਵਾਹ ਦੇਣੇ ਨੇ, ਨਹੀਂ ਅੱਗ ਲਾ ਕੇ ਫੂਕ ਦੇਣੇ ਨੇ।
ਬਿਲਕੁਲ।
ਮੈਂ ਕਹਿੰਦਾ ਜਿੰਨੇ ਲਾਏ ਨੇ ਉਹਨਾਂ 'ਚੋਂ 10% ਮਸਾਂ ਹੋਣਗੇ।
ਹੂੰ। ਰੁਝਾਨ ਨਵੀਂ ਪੀੜ੍ਹੀ 'ਚ ਬਹੁਤ ਆਇਆ ਬਲਵਿੰਦਰ, ਬਾਗਬਾਨੀ ਦਾ,
ਜੀ। ਐਤਕੀ ਤੁਸੀਂ ਉਹ ਵੀ ਦੇਖਿਓ, ਛਬੀਲਾਂ ਲੱਗਦੀਆਂ ਨੇ, ਛਬੀਲਾਂ ਦੇ ਨਾਲ ਬੂਟੇ ਨੇ ਜਿਹੜੇ ਉਹ ਵੰਡੇ ਜਾ ਰਹੇ ਨੇ।
ਬੂਟੇ ਦਾ ਲੰਗਰ ਲਾਉਂਦੇ।
ਤਾਂ ਮੈਂ ਹੁਣੀ ਕੁਝ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਸੀ, ਚਮਕੌਰ ਸਾਹਿਬ ਕੋਲ ਇੱਕ ਪਿੰਡ ਆ, ਉੱਥੇ ਕੋਈ ਬਾਬਾ ਜੀ ਸੀਗੇ ਹੈ ਨਾ, ਤਾਂ ਉਹਨਾਂ ਦੇ ਅੰਤਿਮ ਅਰਦਾਸ 'ਤੇ ਪਿੰਡ ਵਾਲੇ ਸੀ ਜਿਹੜੇ, ਉਹਨਾਂ ਨੇ ਬੂਟੇ ਵੰਡੇ ਸੀਗੇ।
ਹੂੰ
ਤਾਂ ਇੱਦਾਂ ਦੀਆਂ ਮੁਹਿੰਮਾਂ ਚੱਲਦੀਆਂ ਨੇ। ਫਤਿਹਗੜ੍ਹ ਸਾਹਿਬ ਛਬੀਲ ਲੱਗੀ ਹੋਈ ਸੀ, ਉਹ ਮਤਲਬ ਇੱਕ ਮਹੀਨਾ ਲਗਾਤਾਰ ਚੱਲੀ ਆ, ਉੱਥੇ ਵੀ ਬੂਟੇ ਵੰਡੇ ਗਏ ਸੀ ਅਤੇ ਹੋਰ ਵੀ ਕਈ ਥਾਵਾਂ 'ਤੇ ਇਹ ਚੀਜ਼ਾਂ ਚੱਲਦੀਆਂ ਨੇ।
ਹੂੰ।
ਤਾਂ ਹੁਣ
ਸੋਹਣੇ ਸੋਹਣੇ ਉਪਰਾਲੇ ਨੇ ਬਲਵਿੰਦਰ ਇਹ।
ਹੂੰ।
ਪਤਾ ਕੀ ਮਸਲਾ ਹੋ ਜਾਂਦਾ, ਲੋਕਾਂ ਦੇ ਮਨ 'ਚ ਹਯਾ ਦਇਆ ਭਾਵਨਾ ਹੈ ਕਿ ਬੂਟੇ ਲੱਗਣ, ਪਰ ਜਿਹੜੇ ਬੰਦੇ ਨੇ ਬੂਟਾ ਲਾਉਣਾ ਬਲਵਿੰਦਰ, ਕਦੇ ਵੀ ਫ੍ਰੀ ਵਾਲਾ ਬੂਟਾ ਨਹੀਂ ਜਾ ਕੇ ਲਾਊਗਾ।
ਜੀ। ਜੀ।
ਜੇ ਬੰਦੇ ਦੀ ਅੰਦਰ ਭਾਵਨਾ ਹੈ ਕਿ 20-50 ਰੁਪਈਏ, 100 ਰੁਪਈਆ ਲਾਇਆ, ਉਹੀ ਜਾ ਕੇ ਲਾਊਗਾ, ਉਹਦੀ ਸੰਭਾਲ ਕਰੂਗਾ।
ਉਹਦੀ ਸੰਭਾਲ ਵੀ ਕਰੂਗਾ।
ਉਹ ਐਂ ਆ ਵੀ ਕਿਸੇ ਪਾਸੇ ਸੁੱਕਦਾ, ਉਹਨੂੰ ਖਾਦ ਕਿਹੜੀ ਪਾਉਣੀ ਆ, ਉਹਦੇ 'ਤੇ ਕੋਈ ਦਵਾਈ ਕੀ ਪਾਉਣੀ ਆ, ਉਹ ਬੰਦਾ ਫਿਕਰ ਕਰੂਗਾ।
ਬਾਈ ਇੱਕ ਚੀਜ਼।
ਪਰ ਜਿਹੜੇ ਬੰਦੇ ਨੇ ਬਲਵਿੰਦਰ, ਮੇਰੇ ਤਜਰਬੇ ਦੇ ਹਿਸਾਬ ਨਾਲ, ਜਿਹੜੇ ਬੰਦੇ ਨੇ ਛਬੀਲ ਤੋਂ ਚੱਕ ਕੇ ਬੂਟਾ ਘਰੇ ਲੈ ਗਿਆ ਤਾਂ ਉਹ ਗੁੱਠ 'ਚ ਪਿਆ ਹੀ ਮੱਚ ਜੂ।
ਕੋਈ ਉਹ ਪਿਆ ਹੀ ਇਹ ਵੀ ਹੈ।
ਅਗਲਾ ਕਹਿੰਦਾ ਵੀ ਫ੍ਰੀ 'ਚ ਮਿਲ ਗਿਆ, ਹੁਣ 80 ਰੁਪਈਆਂ ਦਾ ਗਮਲਾ ਲੈਣ ਦਾ ਬੰਦਾ ਕਹਿੰਦਾ ਨਹੀਂ ਯਾਰ।
ਇੱਕ ਚੀਜ਼ ਹੋਰ ਹੈ, ਜਿਵੇਂ ਕੈਪਟਨ ਸਰਕਾਰ ਸੀ ਉਦੋਂ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਚੱਲੀ ਸੀ ਵੀ ਹਰੇਕ ਪਿੰਡ 'ਚ 550 ਬੂਟੇ ਲਾਉਣੇ ਨੇ।
ਹੂੰ ਹੂੰ
ਬੂਟੇ ਭੇਜੇ ਵੀ ਗਏ, ਕਈ ਤਾਂ ਕਹਿੰਦੇ ਪੰਚਾਂ ਸਰਪੰਚਾਂ ਦੀਆਂ ਕੋਠੀਆਂ 'ਚ ਪਏ ਪਏ ਸੁੱਕ ਗਏ, ਲਾ ਵੀ ਦਿੱਤੇ, ਫਿਰ ਸੰਭਾਲ ਨਹੀਂ ਹੋਈ, ਕਿਸੇ ਨੇ ਪਾਣੀ ਨਹੀਂ ਪਾਇਆ ਜਾ ਕੇ, ਇਹ ਚੀਜ਼ ਆ।
ਹੂੰ
ਪਰ ਹੁਣ ਸਭ ਤੋਂ ਮੇਨ ਗੱਲ ਆ ਕਿ ਅੱਜ ਕੱਲ੍ਹ ਬਰਸਾਤਾਂ ਹੋ ਰਹੀਆਂ ਨੇ ਅਤੇ ਬੂਟੇ ਲੈਣ ਦਾ ਸਭ ਤੋਂ ਸਹੀ ਸਮਾਂ ਹੈ, ਕਿਉਂਕਿ ਜੇ ਆਪਾਂ ਅਵੇਸਲੇ ਵੀ ਹੋਈਏ, ਆਪਾਂ ਪਾਣੀ ਵੀ ਨਾ ਦੇਈਏ ਤਾਂ ਪਾਣੀ ਵੀ ਦਰੱਖਤਾਂ ਨੂੰ ਮਿਲੀ ਜਾਣਾ।
ਬਿਲਕੁਲ। ਆਹ ਸਾਉਣ ਭਾਦੋਂ 'ਚ ਤਾਂ ਮੀਂਹ ਪਈ ਜਾਣਗੇ ਤੇ ਆਪੇ ਪਲ ਜਾਂਦਾ ਬੂਟਾ।
ਹਾਂ, ਅਤੇ ਹੁਣ ਆਹ ਮਹੀਨਿਆਂ 'ਚ ਬੂਟਾ ਉੱਠ ਗਿਆ, ਫਿਰ ਉਹ ਮਾਰ ਨਹੀਂ ਖਾਂਦਾ, ਇਹ ਚੀਜ਼ ਵੀ ਹੈਗੀ ਆ।
ਹੂੰ
ਅਤੇ ਇੱਕ ਚੀਜ਼ ਹੋਰ ਆ, ਲੋਕਾਂ ਬੂਟੇ ਕਈ ਕੋਠੀਆਂ ਪਾ ਲੈਂਦੇ ਨੇ, ਉਹ ਲਾ ਦਿੰਦੇ ਨੇ ਲੰਬੇ ਲੰਬੇ, ਨਾ ਤਾਂ ਉਹ ਵਧੀਆ ਲੱਗਦੇ ਨੇ, ਠੀਕ ਹੈ।
ਹੂੰ ਅੱਜ ਹੁਣ ਨਾ
ਉਹ ਪਹਿਲਾਂ ਪਹਿਲਾਂ ਹੁੰਦਾ ਵੀ ਸੋਹਣੇ ਲੱਗਦੇ ਨੇ, ਜਦੋਂ ਪੁਰਾਣੇ ਜਿਹੇ ਹੋ ਜਾਂਦੇ ਨੇ, ਉਹ ਰੰਗ ਹੋਰ ਸੁੱਕ ਕੇ ਗਿਰਨ ਜਿਹੇ ਲੱਗ ਜਾਂਦੀਆਂ ਨੇ ਛਿੱਲੜਾਂ ਜਿਹੀਆਂ, ਬੜੇ ਭੈੜੇ ਜਿਹੇ ਲੱਗਦੇ ਨੇ।
ਹੂੰ ਹੂੰ ਇਹ ਨਾ ਲੋਕਾਂ ਨੂੰ ਇਹ ਹੋਣ ਲੱਗ ਗਿਆ ਵੀ ਜਿਹੜੀ ਚੀਜ਼ ਨਾਲ ਸਾਡੀ ਖੂਬਸੂਰਤੀ ਵਧੂਗੀ ਉਹਨੂੰ ਬੂਟਾ ਮੰਨਦੇ ਨੇ। ਹੁਣ ਬੋਟਲ ਪਾਮ ਜਿਹਦੀ ਤੁਸੀਂ ਗੱਲ ਕਰਦੇ ਆ, ਉਹਦਾ ਕੇਰਾਂ ਤੁਸੀਂ ਇਹ ਤਾਂ ਹੈ ਕਿ ਤੁਸੀਂ ਤੁਹਾਡੇ ਕੋਠੀ ਦੇ ਕੰਨੀ 'ਤੇ ਲੱਗਿਆ ਤਾਂ ਉਹ ਤਾਂ ਸੋਹਣਾ ਲੱਗੂਗਾ, ਪਰ ਉਹਦੇ ਪਰਛਾਵਾਂ ਕਿਹਦੇ ਤੱਕ ਜਾਣਾ ਇਹ ਕਿਸੇ ਨੂੰ ਨਹੀਂ ਪਤਾ। ਉਹਦੇ ਨਾ ਤਾਂ ਉਹਦੇ ਥੱਲੇ ਬਹਿ ਕੇ ਤੁਸੀਂ ਕੋਈ ਚਾਹ ਪਾਣੀ ਪੀ ਸਕਦੇ ਆ, ਨਾ ਉਹਦੇ ਥੱਲੇ ਕਿਸੇ ਦਾ, ਜਿਵੇਂ ਪਿੰਡਾਂ 'ਚ ਸੱਥਾਂ ਬਣੀਆਂ, ਹੁਣ ਸੱਥ 'ਚ ਥੋੜ੍ਹੀ ਤੁਸੀਂ ਬੋਟਲ ਪਾਮ ਲਾ ਲਓਗੇ।
ਇੱਕ ਚੀਜ਼ ਹੋਰ ਆ, ਜਿਵੇਂ ਆਮ ਦਰੱਖਤ ਨੇ, ਇਹਨਾਂ ਦੀ ਲੱਕੜ ਕੰਮ ਆ ਜਾਂਦੀ ਆ, ਬਾਲਣ ਦੇ ਕੰਮ ਆਵੇ ਜਾਂ ਹੋਰ, ਉਹਦਾ ਫੂਸ ਜਿਹਾ ਉਤਰਦਾ ਏ, ਕਿਸੇ ਕੰਮ ਦਾ ਨਹੀਂ ਹੈਗਾ।
ਬਿਲਕੁਲ। ਇਹ ਤਾਂ ਨਕਲੀ ਦਰਖਤ ਨੇ, ਇਹਨਾਂ ਦਾ ਨਾ ਤਾਂ ਕਿਸੇ ਨੂੰ ਕੋਈ ਫਾਇਦਾ ਨਾ ਇਹਦਾ ਕੋਈ ਨੁਕਸਾਨ ਆ। ਇਹ ਤਾਂ ਲਾ ਕੇ ਆਪਦੀ ਖੂਬਸੂਰਤੀ ਘਰਾਂ ਦੀ ਵਧਾਉਣ ਨੂੰ ਆਪਾਂ ਕਹਿ ਸਕਦੇ ਹਾਂ। ਪਰ ਜੇ ਏਸੀ ਦਾ ਬੰਦਾ ਹੰਭਲਾ ਮਾਰ ਲੇ ਕਿ ਇੱਕ ਕੋਈ ਜਿਹਨੂੰ ਆਪਾਂ ਕਹਿ ਦਿੰਦੇ ਨਾ ਵੀ ਗੱਦੀ ਜਾਂ ਦਰਖਤ ਲਾਇਆ ਹੋਵੇ, ਜਿਹਦਾ ਪਤਾ ਵੀ ਯਾਰ ਵੀ ਆਉਣ ਵਾਲੇ 10 ਸਾਲਾਂ ਨੂੰ, ਆਉਣ ਵਾਲੇ 10 ਸਾਲਾਂ ਨੂੰ।
ਬਈ ਇੱਕ ਚੀਜ਼
ਪਹਿਲਾਂ ਲੋਕਾਂ ਨੂੰ ਐਂ ਹੁੰਦਾ ਸੀਗਾ ਕਿ ਆ ਬਈ ਸੁਹਾਗਾ ਬਣਾ ਲਾਂਗੇ, ਆਹ ਬੂਟਾ ਦਰਖਤ ਲੱਗਿਆ, 20-50 ਸਾਲ ਬਾਅਦ ਗਾਂਹ ਜਾ ਕੇ ਕਿਤੇ ਅਗਲਾ ਕਹਿੰਦਾ ਵੀ ਕੋਈ ਸੰਦ ਸਾਧਨ ਬਣਾ ਲਾਂਗੇ। ਹੁਣ ਤਾਂ ਮੰਨ ਕੇ ਚੱਲੋ ਵੀ ਪਿੰਡ 'ਚ ਇੱਕ ਵੀ ਕੋਈ ਰਵਾਇਤੀ ਦਰਖਤ ਨਹੀਂ ਹੈ ਬਲਵਿੰਦਰ,
ਬਾਈ ਜੀ, ਇੱਕ ਚੀਜ਼ ਹੋਰ ਆ, ਪਿੰਡਾਂ 'ਚੋਂ ਟਾਹਲੀਆਂ ਖਤਮ ਹੋ ਰਹੀਆਂ ਨੇ, ਨਿੰਮਾਂ ਖਤਮ ਹੋ ਰਹੀਆਂ ਨੇ, ਬਹੁਤ ਘੱਟ ਲੱਗੀਆਂ ਨੇ, ਹੈ ਨਾ।
ਬਿਲਕੁਲ ਖਤਮ ਹੋ ਗਿਆ, ਹੋ ਗਈ। ਹੂੰ
ਅਤੇ ਸਾਡੇ ਵੀ ਵਿਹੜੇ 'ਚ ਬਹੁਤ ਸੋਹਣੀ ਟਾਹਲੀ ਹੁੰਦੀ ਸੀ, ਉਹ ਸੁੱਕ ਗਈ, ਫਿਰ ਉਹਦੀ ਜਗ੍ਹਾ ਇੱਕ ਹੋਰ ਬੂਟਾ ਲਾਇਆ ਸੀ ਅਸੀਂ, ਅਤੇ ਹੁਣ ਦੁਬਾਰਾ ਘਰੇ ਦੋ ਲਿਆ ਕੇ ਲਾਈਆਂ ਨੇ, ਹੈ ਨਾ, ਵੀ ਚੱਲ ਵੀ ਸਾਹ ਬੜੀ ਸੰਘਣੀ ਹੁੰਦੀ ਆ।
ਹੂੰ ਹੂੰ
ਅਤੇ ਇੱਕ ਚੀਜ਼ ਹੋਰ ਹੈ, ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਗੈਸ ਗੂਸ ਤਾਂ ਹੁੰਦੇ ਨਹੀਂ ਸੀ, ਲੋਕ ਚੁੱਲ੍ਹਾ ਬਾਲਦੇ ਸੀ, ਦਰੱਖਤ ਵੀ ਕੱਟਦੇ ਸੀ, ਉਦੋਂ ਐਂ ਨਹੀਂ ਸੀ ਮਹਿਸੂਸ ਹੁੰਦਾ ਵੀ ਇਹਨਾਂ ਚੀਜ਼ਾਂ ਦੀ ਘਾਟ ਹੈ।
ਹੂੰ ਬਿਲਕੁਲ। ਜਿਹੜੀ ਕੋਠੀ ਦੇ ਬਾਹਰ ਬਲਵਿੰਦਰ, ਹੁਣ ਤਾਂ ਟਰੈਂਡ ਆ ਵੀ ਹਰੇਕ ਬੰਦੇ ਨੇ ਪਿੰਡਾਂ 'ਚ ਕੋਠੀਆਂ ਪਾ ਲਈਆਂ।
ਜੀ।
ਕੋਠੀ ਦੇ ਬਾਹਰ ਦੀ ਜਿਹੜੀ ਰਸੋਈ ਹੁੰਦੀ ਹੈ ਨਾ, ਜਿੱਥੇ ਬੀਬੀਆਂ ਨੇ ਤੜਕੇ ਹੱਥ ਨੇ ਰੋਟੀ ਲਾਉਣੀ ਹੁੰਦੀ ਆ, ਅੰਦਰ ਕੋਠੀ ਵਾਲੀ ਰਸੋਈ ਤਾਂ ਘੱਟ ਵਰਤਦੇ ਨੇ।
ਜੀ। ਜੀ।
ਬੁੜੀਆਂ ਨੂੰ ਇਹ ਹੁੰਦਾ ਵੀ ਕੋਠੀ ਤੋਂ ਬਾਹਰ ਹਵਾ ਹਾਰੇ ਜੇ ਬਹਿ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੁੰਦਾ, ਪਰ ਉਹਨਾਂ ਦੇ ਉੱਤੇ ਕਿੱਥੇ ਤਾਂ ਦਰਖਤ ਨੇ ਛਾਂ ਕਰਨੀ ਹੁੰਦੀ ਆ, ਕਿੱਥੇ ਲੋਹੇ ਦੀਆਂ ਟੀਨਾਂ ਪਾਈਆਂ ਹੁੰਦੀਆਂ, ਨਾਲ ਚੁੱਲ੍ਹਾ ਤਪੀ ਜਾਂਦਾ, ਉੱਤੋਂ ਛੱਤ ਤਪੀ ਜਾਂਦੀ ਹੈ, ਹੈਂ ਬੌਂਕੇ ਦਿਹਾੜੇ ਬੁੜੀਆਂ ਨੂੰ ਰੋਟੀਆਂ ਲਾਉਣੀਆਂ ਦੁੱਭਰ ਹੋ ਜਾਂਦੀਆਂ।
ਕਿਤੇ ਸ਼ੈੱਡ ਪਾਇਆ ਹੁੰਦਾ, ਜੀ।
ਕਿੱਥੇ ਨਿੰਮ ਲੱਗਿਆ ਹੋਵੇ, ਕੋਈ ਡੇਕ ਆ, ਕੋਈ ਚੰਗਾ ਦਰਖਤ ਇਹੋ ਜਿਹਾ ਹੋਵੇ ਜਿਹਦਾ ਕੋਈ ਪਰਛਾਵਾਂ ਕੋਠੀ ਵੱਲ ਨੂੰ ਢਲੇ, ਕਿਸੇ ਪਾਸੇ ਕੋਈ ਰਾਹਤ ਮਿਲੇ, ਕਿਤੇ ਕੋਈ ਛਾਤੀ ਕੋਈ ਠਰ ਜੇ ਕਿਸੇ ਪਾਸਿਓਂ।
ਜੀ।
ਪਰ ਇੱਥੇ ਐਂ ਹੋ ਜਾਂਦਾ ਵੀ ਨਹੀਂ, ਬੁੜੀਆਂ ਨੂੰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਬੁੜੀਆਂ ਨੂੰ ਇਸ ਗੱਲ ਦੀ ਬਾਹਲੀ ਚਿੜ ਮੱਚਦੀ ਹੈ।
ਉਹ ਕਈ ਬੰਦੇ ਦੂਜੇ ਲੋਟ ਵੀ ਹੁੰਦੇ ਨੇ, ਉਹ ਕਹਿੰਦੇ ਨੇ ਨਾ ਵੀ ਇਹ ਦਰਖਤ ਬਾਹਲਾ ਬੜਾ ਹੋ ਗਿਆ, ਜੇ ਗਿਰ ਗਿਆ ਸਾਡਾ ਕੁਛ ਢਾਹ ਦੂਗਾ, ਕੰਧ ਢਾਹ ਦੂਗਾ, ਕੋਠਾ ਢਾਹ ਦੂਗਾ, ਆਹ ਵਹਿਮ ਵਾਲਿਆਂ ਨੂੰ ਹੁੰਦਾ।
ਹਾਂ, ਬੰਦੇ ਨੂੰ ਤਾਂ ਚਲੋ ਛਾਵਾਂ ਦਾ ਨੁਕਸਾਨ ਹੋਇਆ ਹੋਇਆ, ਜਿਹੜੇ ਬੇਜ਼ਬਾਨ ਪਸ਼ੂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜਾਨ ਜੀ।
ਤੁਸੀਂ ਇਹ ਦੇਖ ਲਓ ਵੀ ਜਿਹੜੇ ਏਰੀਏ 'ਚ ਮੈਂ ਪਟਿਆਲੇ ਰਹਿੰਦਾ, ਉੱਥੇ ਬਲਵਿੰਦਰ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਆ ਨਾ, ਗਾਵਾਂ ਫਿਰਦੀਆਂ ਨੇ, ਉਹਨਾਂ ਦੇ ਖੜ੍ਹਨ ਨੂੰ ਇੱਕ ਰੁੱਖ ਵੀ ਹੈ ਨਹੀਂ ਗਾ।
ਜੀ ਜੀ। ਜੀ।
ਕਿੱਥੇ ਕੋਈ ਉਹਨਾਂ ਨੇ ਦੁਪਹਿਰਾ ਕੱਟਣਾ, ਕੋਈ ਇੱਕ ਰੁੱਖ ਥੱਲੇ ਖੜ੍ਹ ਜਾਣ, ਪੰਜ ਸੱਤ ਗਾਵਾਂ ਝੁੰਡ ਬਣਾ ਕੇ ਇੱਕ ਰੁੱਖ ਥੱਲੇ ਖੜ੍ਹ ਜਾਣ। ਉੱਥੇ ਇਹ ਮਸਲਾ ਵੀ ਮੈਂ ਆਪਦੀ ਅੱਖੀਂ ਦੇਖਿਆ ਕਿ ਸ਼ਹਿਰ ਵਾਲੀਆਂ ਜਿਹੜੀਆਂ ਗਾਵਾਂ ਅਵਾਰਾ ਫਿਰਦੀਆਂ ਨਾ, ਉਹ ਕੰਧ ਦੇ ਪਰਛਾਵੇਂ ਨਾਲ ਖੜ੍ਹਦੀਆਂ ਨੇ ਜਾ ਕੇ, ਜਾਂ ਉਹਨਾਂ ਨੂੰ ਐਂ ਲੱਗਦਾ ਵੀ ਜਿੱਥੇ ਕੋਈ ਮੋਟਰਸਾਈਕਲ ਸਕੂਟਰ ਖੜ੍ਹਾਉਣ ਵਾਲੀਆਂ ਜਗ੍ਹਾ ਵੀ ਕਿਤੇ ਇੱਕ ਥਾਂ ਮਾਰਕੀਟ ਜਿਹੀ ਬਣੀ ਆ, ਉੱਥੇ ਮੋਟਰਸਾਈਕਲ ਖੜ੍ਹਦੇ ਆ, ਕਿਤੇ ਕੋਈ ਸਰਕਾਰੀ ਸ਼ੈੱਡ ਬਣ ਗਿਆ, ਉੱਥੇ ਜਾ ਕੇ ਖੜ੍ਹ ਜਾਂਦੀਆਂ ਨੇ। ਕਿਉਂਕਿ ਬੇਜ਼ਬਾਨਾਂ ਨੇ ਇਹ ਇੱਕ ਹੋਰ ਵੱਡੀ ਗੱਲ ਆ, ਰੁੱਖ ਤਾਂ ਰੁੱਖ ਬਲਵਿੰਦਰ,
ਜੀ।
ਇਹ ਵੀ ਲੋਕ ਉੱਦਮ ਨਹੀਂ ਕਰਦੇ ਕਿ ਜਿਹੜੇ ਅਵਾਰਾ ਪਸ਼ੂ ਫਿਰਦੇ ਆ, ਕੋਈ ਆਪਦੇ ਬਾਰ 'ਚ, ਆਪਦੀ ਗਲੀ 'ਚ ਕੋਈ ਇੱਕ ਸੀਮੈਂਟ ਦਾ ਛੋਟਾ ਜਿਹਾ ਕੋਈ ਖੇਲ ਬਣਾ ਕੇ ਉਹਦੇ 'ਚ ਪਾਣੀ ਛੱਡ ਦੇਣ।
ਜੀ।
ਅਵਾਰਾ ਪਸ਼ੂ ਨੂੰ ਇਹ ਤਾਂ ਹੈ ਨਹੀਂ ਕੋਈ ਪਿੰਡ ਦਾ ਇਹ ਬੰਦਾ ਕੋਈ ਐਡਾ ਉੱਦਮੀ ਹੋਵੇ ਜਿਹੜਾ ਕਵੇ ਵੀ ਅੰਦਰ ਵਾੜ ਕੇ ਆਜੋ ਵੀ ਸਾਡੀ ਖੇਲ ਤੋਂ ਪਾਣੀ ਪੀ ਲਓ। ਬੇਜ਼ਬਾਨਾਂ ਦੀ ਸੇਵਾ ਕਰਨਾ, ਉਹਨਾਂ ਨੂੰ ਛਾਂ ਦੇਣੀ, ਉਹਨਾਂ ਦੀ ਰਹਿਣ ਵਾਸਤੇ ਜਿਵੇਂ ਰਹਿਣ ਬਸੇਰੇ ਬਣਨੇ ਚਾਹੀਦੇ ਨੇ। ਹੋਰ ਨਹੀਂ ਤਾਂ ਤੁਸੀਂ ਇੱਕ ਮੁਹੱਲੇ 'ਚ, ਇੱਕ ਗਲੀ 'ਚ ਇੱਕ ਰੁੱਖ ਇਹੋ ਜਿਹਾ ਲਾ ਦਿਓ ਜਿਹਦੇ ਆਵਾਰਾ ਪਸ਼ੂ ਆ ਕੇ ਖੜ੍ਹ ਜਾਣ।
ਜੀ। ਅਤੇ ਇੱਕ ਚੀਜ਼ ਹੋਰ ਹੈ, ਇਹ ਚੀਜ਼ ਹੁਣ ਸਮੱਸਿਆ ਬਣ ਗਈ ਨਾ। ਪਹਿਲਾਂ ਵੀ ਚਲੋ ਅਵਾਰਾ ਜਾਨਵਰ ਹੁੰਦੇ ਸੀ, ਪਰ ਐਡੀ ਗੱਲ ਨਹੀਂ ਸੀ।
ਹੂੰ ਹੂੰ
ਹੁਣ ਕੁਛ ਹੋ ਗਿਆ ਕਿ ਲੋਕਾਂ ਨੇ ਬਰੀਡਾਂ ਵੱਧ ਰੱਖ ਲਈਆਂ ਅਤੇ ਉਹ ਕਾਮਯਾਬ ਨਹੀਂ ਹੋਈਆਂ, ਛੱਡਤੀਆਂ।
ਬਿਲਕੁਲ।
ਮੈਂ ਨਾ ਕੁਝ ਦਿਨ ਪਹਿਲਾਂ ਆ ਰਿਹਾ ਸੀ, ਬਾਜ਼ਾਰ ਜਾ ਰਿਹਾ ਸੀ, ਰਾਹ ਦੇ ਵਿੱਚ ਨਾ ਇੱਕ 3-4 ਮਹੀਨੇ ਦਾ ਵੱਛਾ ਫਿਰ ਰਿਹਾ ਸੀ।
ਹੂੰ
ਅਤੇ ਯਾਰ ਇੱਕ ਤੁਸੀਂ ਗਾਂ ਖਰੀਦੀ ਆ, ਉਹਦਾ ਤੁਸੀਂ ਦੁੱਧ ਡੈਅਰੀ 'ਚ ਪਾਉਂਦੇ ਹੋ ਜਾਂ ਘਰਾਂ 'ਚ ਪਾਉਂਦੇ ਹੋ, ਉਹ ਤੋਂ ਤੁਸੀਂ ਪੈਸੇ ਵੱਟਦੇ ਹੋ, ਤਾਂ ਦੋ ਤੂੜੀ ਦੀਆਂ ਪੰਡਾਂ 'ਤੇ 500 1000 ਰੁਪਏ ਦੇ ਕੇ ਉਹਨੂੰ ਕਿਸੇ ਗਊਸ਼ਾਲਾ 'ਚ ਨਹੀਂ ਛੱਡ ਸਕਦੇ।
ਹੂੰ ਹੂੰ
ਲੋਕਾਂ ਦੀਆਂ ਗਾਲਾਂ ਖਾਣ ਨੂੰ ਹੀ ਆ, ਜਿਹੜਾ ਵੀ ਦੇਖੂਗਾ ਗਾਲਾਂ ਕੱਢੂਗਾ ਵੀ ਉਹ ਫਲਾਂ ਛੱਡਿਆ ਸੀ ਕਿਸੇ ਬੰਦੇ ਨੇ ਇੱਦਾਂ, ਹੈ ਨਾ।
ਹੂੰ
ਇਹ ਚੀਜ਼ ਵੀ ਹੁੰਦੀ ਆ। ਮੈਂ ਇੱਦਾਂ ਦੀ ਇਗਜ਼ਾਮਪਲ ਵੀ ਦੇਖੀ ਆ ਕਿ ਇੱਕ ਪਰਿਵਾਰ ਸੀ ਅਤੇ ਖੇਤੀ ਉਹਨਾਂ ਨੇ ਛੱਡਤੀ ਸੀ ਅਤੇ ਪਸ਼ੂ ਰੱਖੇ ਹੋਏ ਸੀ ਅਤੇ ਇੱਕ ਮੱਝ ਸੀ, ਇੱਕ ਗਾਂ ਸੀ, ਇੱਕ ਉਹਨਾਂ ਦੇ ਵੱਛਾ ਸੀਗਾ ਅਤੇ ਵੱਛਾ ਹੋ ਗਿਆ ਸੀ ਬਜ਼ੁਰਗ, ਮਤਲਬ ਉਹ ਤੋਂ ਕੰਮ ਨਹੀਂ ਸੀ ਲਿਆ ਜਾ ਸਕਦਾ ਅਤੇ ਉਹਨਾਂ ਨੇ ਸਾਲ ਡੇਢ ਸਾਲ ਉਹ ਵੱਛਾ ਰਿਹਾ, ਉਹਦੀ ਘਰੇ ਹੀ ਸੇਵਾ ਕੀਤੀ ਆ, ਉਹਨਾਂ ਨੂੰ ਪੱਠੇ ਪਾਉਣੇ, ਤੂੜੀ ਪਾਉਣੀ, ਪਾਣੀ ਪਾਉਣਾ, ਹੈ ਨਾ।
ਹੂੰ ਹੂੰ
ਖਰਚਾ ਤਾਂ ਹੁੰਦਾ ਹੀ ਹੈ ਇਹ ਚੀਜ਼ ਦਾ, ਪਰ ਉਹ ਫਿਰ ਅਸੀਂ ਕਹਿੰਦੇ ਵੀ ਅਸੀਂ ਇੰਨੇ ਸਾਲ ਇਹਨੂੰ ਵਾਹਿਆ, ਇੰਨੇ ਸਾਲ ਇਹ ਤੋਂ ਕੰਮ ਲਿਆ, ਹੁਣ ਅਸੀਂ ਵੀ ਇਹਨੂੰ ਐਂ ਛੱਡ ਦਈਏ ਮਾੜੀ ਗੱਲ ਆ, ਹੈ ਨਾ, ਇਹਦਾ ਵਿਚਾਰੇ ਦਾ ਦਿਲ ਕੀ ਕਹੂਗਾ।
ਬਿਲਕੁਲ। ਹੂੰ ਹੂੰ
ਦੂਜਾ ਵੀ ਗਊਸ਼ਾਲਾ 'ਚ ਵੀ ਯਾਰ ਕਿਉਂ ਛੱਡਣਾ, ਜਿੱਥੇ ਇਹ ਆਪਣੇ ਘਰੇ ਜੰਮਿਆ ਸੀ, ਹੈ ਨਾ, ਵੀ ਆਪਾਂ ਪਾਲਿਆ, ਹੁਣ ਇਹ ਮਰੂਗਾ ਵੀ ਇੱਥੇ।
ਬਿਲਕੁਲ।
ਇਹ ਲੋਕਾਂ ਦੀ ਸੋਚ ਵੀ ਹੈਗੀ ਆ।
ਪਹਿਲਾਂ ਆਹ ਬਲਵਿੰਦਰ, ਜਦੋਂ ਬਲਦਾਂ ਨਾਲ ਖੇਤੀਆਂ ਹੁੰਦੀਆਂ ਸੀਗੀਆਂ ਨਾ, ਅਤੇ ਜਿਹੜੇ ਬਲਦ ਬਜ਼ੁਰਗ ਹੋ ਜਾਂਦੇ ਸੀਗੇ ਅਤੇ ਜਿਹੜੇ ਪਤਾ ਵੀ ਇਸ ਬਲਦ ਨੇ ਹੁਣ ਕੰਮ ਨਹੀਂ ਦੇਣਾ, ਇਹ ਥੋੜ੍ਹੀ ਸੀ ਕਿ ਬੰਦਾ ਉਹਦਾ ਰੱਸਾ ਲਾਹ ਦਿੰਦਾ ਸੀ।
ਜੀ ਜੀ।
ਮੈਂ ਅੱਖੀਂ ਵੇਖਿਆ ਪਿੰਡਾਂ 'ਚ ਜਿਹੜੇ ਆਪਣੇ ਬਲਦ ਰੱਖੇ ਆ ਵੀ ਪਹਿਲਾਂ ਉਹਨਾਂ ਨੇ 15-20 ਸਾਲ ਵਾਹੀ ਕਰਾਈ, ਫਿਰ ਉਹ ਤੋਂ ਬਾਅਦ ਉਹਨੂੰ ਘਰੇ ਰੱਖਿਆ, ਉਹਨੂੰ ਆਪਦਾ ਜਿਹੜਾ ਬਣਦਾ ਮਾਣ ਸਨਮਾਨ ਇਸ ਗੱਲੋਂ ਦਿੱਤਾ ਕਿ ਉਹਦਾ ਰੱਸਾ ਨਹੀਂ ਲਾਹਿਆ।
ਜੀ। ਜੀ।
ਉਹਨਾਂ ਨੇ ਜਿਵੇਂ ਉਹਦੇ ਤੋਂ ਕੰਮ ਲਿਆ, ਬਾਅਦ 'ਚ ਉਹਦੀ ਸੇਵਾ ਕੀਤੀ।
ਜੀ।
ਮੈਂ ਬਹੁਤ ਇਹੋ ਜਿਹੀਆਂ ਉਦਾਹਰਨਾਂ ਨੇ ਸਾਡੇ ਪਿੰਡ ਦੀਆਂ ਵੀ ਜਿਨ੍ਹਾਂ ਨੇ ਖੇਤੀ ਕੀਤੀ ਬਲਦਾਂ ਦੇ ਨਾਲ, ਅਤੇ ਉਹ ਤੋਂ ਬਾਅਦ ਜਦੋਂ ਉਹ ਪੂਰਾ ਹੋ ਜਾਂਦਾ ਸੀ ਬਲਦ, ਤਾਂ ਉਹਨੂੰ ਕਿਤੇ ਉਹ ਵਾਹਣ 'ਚ ਜਾਂ ਜਿੱਥੇ ਕੋਈ ਉਹਨਾਂ ਦਾ ਦਫਨਾ ਕਰਨਾ ਹੁੰਦਾ ਸੀ ਜਾਂ ਨੱਪ ਕੇ ਆਉਂਦੇ ਸੀਗੇ, ਉੱਥੇ ਪੂਰੀ ਮਰਿਆਦਾ ਦੇ ਨਾਲ ਉਹਨਾਂ ਦਾ ਨਿਬੇੜ ਕੇ ਆਉਂਦੇ ਸੀਗੇ। ਪਰ ਇੱਥੇ ਹੁਣ ਇਹ ਹੋ ਗਿਆ ਵੀ ਪਹਿਲਾਂ ਤਾਂ ਤੁਸੀਂ 5-5 ਲੀਟਰ ਪਹਿਲਾਂ ਗਾਵਾਂ ਦਾ ਦੁੱਧ ਪੀ ਲਿਆ ਅਤੇ ਉਹ ਤੋਂ ਬਾਅਦ ਲੈ ਕੇ ਦਾਤੀ 'ਤੇ ਰੱਸਾ ਵੱਢਤਾ ਅਤੇ ਚੱਲ ਮੇਰਾ ਭਾਈ ਜਿੱਧਰ ਨੂੰ ਜਾਣਾ ਤੇਰਾ ਜੀਅ ਕਰਦਾ।
ਅਸਲ 'ਚ ਨਾ ਗੱਲ ਪਤਾ ਕੀ ਆ, ਲੋਕ ਆਪਣੇ ਮਾਂ ਬਾਪ ਨਹੀਂ ਸਾਂਭਦੇ, ਹੁਣ ਜਾਨਵਰ ਕਿੱਥੋਂ ਸਾਂਭ ਲੈਣਗੇ।
ਹੂੰ
ਬਹੁਤ ਸਾਰੇ ਅਜਿਹੇ ਨੇ ਵੀ ਉਹ ਪਰਦੇਸ ਬੈਠੇ ਨੇ, ਇੱਧਰ ਮਾਂ ਬਾਪ ਚੜ੍ਹਾਈ ਕਰ ਜਾਂਦੇ ਨੇ ਅਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਸੰਸਕਾਰ 'ਤੇ ਹੀ ਆ ਜਾਈਏ।
ਕੋਈ ਦਵਾਈ ਦਵਾਉਣ ਵਾਲਾ ਹੈ ਨਹੀਂ। ਬਿਲਕੁਲ ਬਿਲਕੁਲ।
ਇਹ ਚੀਜ਼ਾਂ ਹੋ ਗਈਆਂ ਨੇ। ਤੋ ਵਾਕਿਆ ਹੀ ਚਿੰਤਾ ਦਾ ਵਿਸ਼ਾ ਹੈ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ। ਸੋ ਅੰਤ ਵੱਲ ਵੱਧਦੇ ਹਾਂ ਤਾਂ ਅੰਤ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਇਸ ਵਕਤ ਬਰਸਾਤਾਂ ਹੋ ਰਹੀਆਂ ਨੇ, ਤਾਂ ਤੁਸੀਂ ਵੀ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ ਕੋਈ ਨਾ ਕੋਈ ਉੱਦਮ ਜ਼ਰੂਰ ਕਰੋ। ਹੋ ਸਕੇ ਤਾਂ ਘੱਟੋ ਘੱਟ ਇੱਕ ਬੂਟਾ ਹੈ ਜਿਹੜਾ ਉਹ ਹਰ ਇਨਸਾਨ ਨੂੰ ਲਾਉਣਾ ਚਾਹੀਦਾ ਹੈ। ਬੂਟਾ ਲਾ ਕੇ ਵੀ ਸਾਡੀ ਡਿਊਟੀ ਖਤਮ ਨਹੀਂ ਹੁੰਦੀ, ਉਸ ਬੂਟੇ ਦੀ ਸਾਂਭ ਸੰਭਾਲ ਆ ਜਿਹੜੀ ਉਹ ਕਰਨੀ ਚਾਹੀਦੀ ਹੈ, ਤਾਂ ਜੋ ਭਵਿੱਖ ਵਿੱਚ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਇਸ ਛਾਂ ਦਾ ਆਨੰਦ ਮਾਣ ਸਕਣ।